ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਪ੍ਰਦਰਸ਼ਨਕਾਰੀ PEI ਦੀ ਗੱਲਬਾਤ ਤੇ ਇਮੀਡੀਏਟੀ। ਪ੍ਰਦਰਸ਼ਨਕਾਰੀਆਂ ਨੇ PEI ਤੇ ਚੋਟੀ ਦੇ ਇਮੀਗ੍ਰੇਸ਼ਨ ਅਧਿਕਾਰੀ ਨਾਲ ਗੱਲਬਾਤ ਕਰਨ ਤੋਂ ਬਾਅਦ ਭੁੱਖ ਹੜਤਾਲ ਨੂੰ ਰੋਕ ਦਿੱਤਾ ਹੈ। ਵਿਦੇਸ਼ੀ ਕਰਮਚਾਰੀ PEI ਸਰਕਾਰ ਦੀਆਂ ਹਾਲੀਆ ਇਮੀਗ੍ਰੇਸ਼ਨ ਨੀਤੀਆਂ ਵਿੱਚ ਤਬਦੀਲੀਆਂ ਦਾ ਕਹਿਣਾ ਹੈ ਕਿ ਉਹ ਸੂਬੇ ਦੇ ਚੋਟੀ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਆਪਣੀ ਭੁੱਖ ਹੜਤਾਲ ਨੂੰ ਰੋਕਣ ਲਈ ਸਹਿਮਤ ਹੋ ਚੁੱਕੇ ਨੇ। ਪ੍ਰਦਰਸ਼ਨ ਦੇ ਪ੍ਰਬੰਧਕਾਂ ਵਿੱਚੋਂ ਇੱਕ Rupinder Pal Singh ਨੇ ਕਿਹਾ ਕਿ ਸ਼ੁੱਕਰਵਾਰ ਨੂੰ ਇਮੀਗ੍ਰੇਸ਼ਨ ਸੂਬੇ ਦਫ਼ਤਰ ਦੇ ਡਾਇਰੈਕਟਰ ਜੈਫ ਯੰਗ ਨਾਲ ਉਹ ਮਿਲੇ ਸਨ। ਸਿੰਘ ਨੇ ਕਿਹਾ ਕਿ ਯੰਗ ਨੇ ਸਮੂਹ ਨੂੰ ਆਪਣੀ ਭੁੱਖ ਹੜਤਾਲ ਰੋਕਣ ਲਈ ਉਤਸ਼ਾਹਤ ਕੀਤਾ ਤੇ ਸਰਕਾਰ ਉਹਨਾਂ ਦੀ ਮੰਗਾਂ ਤੇ ਵਿਚਾਰ ਕਰ ਰਹੀ ਹੈ। ਉਹਨਾਂ ਕੋਲ ਉਹ ਸਾਰੀ ਜਾਣਕਾਰੀ ਹੈ ਉਹਨਾਂ ਨੂੰ ਲੋੜ ਹੈ ਤੇ ਹੁਣ ਜਵਾਬ ਦੀ ਉਡੀਕ ਕਰ ਰਹੇ ਹਾਂ। ਜਿਵੇਂ ਕਿ ਸਰਕਾਰ ਸਾਡੇ ਨਾਲ ਸਹਿਯੋਗ ਕਰ ਰਹੀ ਹੈ, ਨਿਸ਼ਚਿਤ ਤੌਰ ਤੇ ਅਸੀਂ ਵੀ ਉਹੀ ਕੰਮ ਕਰਾਂਗੇ। ਅਸੀਂ ਚੱਲ ਰਹੀ ਭੁੱਖ ਹੜਤਾਲ ਨੂੰ ਰੋਕਣ ਜਾ ਰਹੇ ਹਾਂ। ਜਿਵੇਂ ਕਿ ਬੇਨਤੀ ਕੀਤੀ ਗਈ ਹੈ, ਅਸੀਂ ਉਤਸ਼ਾਹਤ ਕੀਤਾ, ਸਰਕਾਰ ਨੇ ਸਾਨੂੰ ਇਹ ਗੱਲ ਆਖੀ ਹੈ। ਅਜਿਹਾ ਜਾਪਦਾ ਹੈ ਕਿ ਉਹਨਾਂ ਦਾ ਸੁਨੇਹਾ ਸਾਨੂੰ ਮਿਲ ਚੁੱਕਿਆ, ਉਹ ਸਾਡੇ ਇਸ ਕੰਮ ਦੇ ਉੱਪਰ ਕੰਮ ਕਰ ਰਹੇ ਨੇ। ਨਿਸ਼ਚਿਤ ਤੌਰ ਤੇ ਹੁਣ ਗੇਂਦ ਉਹਨਾਂ ਦੇ ਕੋਰਟ ਵਿੱਚ ਚਲੀ ਗਈ ਹੈ, ਇਸ ਲਈ ਅਸੀਂ ਜਲਦੀ ਹੀ ਹੋਰ ਸਕਾਰਾਤਮਕ ਜਵਾਬਾਂ ਦੀ ਉਮੀਦ ਕਰਾਂਗੇ। ਸ਼ੁੱਕਰਵਾਰ ਦੁਪਹਿਰੇ CBC news ਦੇ ਨਾਲ ਗੱਲਬਾਤ ਕਰਦੇ ਹੋਏ PEI workforce ਮੰਤਰੀ ਜੇਨ ਰੈਡਮੰਡ ਨੇ ਜ਼ੋਰ ਦੇ ਕੇ ਕਿਹਾ ਕਿ ਯੰਗ ਪਿਛਲੇ ਹਫ਼ਤੇ ਦੀ ਭੁੱਖ ਹੜਤਾਲ ਦੇ ਦੌਰਾਨ ਪ੍ਰਦਰਸ਼ਨਕਾਰੀਆਂ ਦੇ ਸੰਪਰਕ ਵਿੱਚ ਸਨ। ਉਹਨਾਂ ਨੇ ਕਿਹਾ ਕਿ ਸ਼ੁੱਕਰਵਾਰ ਨੂੰ ਉਹਨਾਂ ਨੂੰ ਵਿਚਾਰ ਵਟਾਂਦਰੇ ਲਈ ਬੁਲਾਇਆ ਗਿਆ ਸੀ। ਰੈਡਮੰਡ ਨੇ ਕਿਹਾ ਕਿ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਦੀ ਨੀਤੀਆਂ ਬਦਲਾਅ ਤੋਂ ਪ੍ਰਭਾਵਿਤ ਲੋਕਾਂ ਨੂੰ ਅੱਗੇ ਤੋਂ ਮਾਰਗਦਰਸ਼ਕ ਚਰਚਾ ਕਰਨ ਲਈ ਵਿਅਕਤੀਗਤ ਤੌਰ ਤੇ ਉਸ ਦੇ ਵਿਭਾਗ ਜਾਂ ਇਮੀਗ੍ਰੇਸ਼ਨ ਦਫ਼ਤਰ ਨਾਲ ਸੰਪਰਕ ਕਰਨਾ ਪੈਂਦਾ ਹੈ। ਥੋੜ੍ਹੀ ਵੱਖਰੀ ਸਮਝ ਸੀ ਕਿ ਹਰ ਕੇਸ ਵਿੱਚ ਵਿਅਕਤੀਗਤ ਕੇਸ ਹੁੰਦਾ। ਉਸ ਨੇ ਕਿਹਾ ਕਿ ਇਸ ਲਈ ਇਹ ਸੰਚਾਰ ਕਰਨਾ ਸਿਰਫ ਇੱਕ ਪ੍ਰਤੀਨਿਧੀ ਦੁਆਰਾ ਕੰਮ ਕਰਨਾ ਥੋੜ੍ਹਾ ਚੁਣੌਤੀਪੂਰਨ ਬਣ ਰਿਹਾ ਸੀ। ਸਾਨੂੰ ਵਿਅਕਤੀਗਤ ਮਾਮਲਿਆਂ ਲਈ ਵਿਅਕਤੀਆਂ ਨਾਲ ਮਿਲਣਾ ਜ਼ਰੂਰੀ ਸੀ। ਇਹ ਅਸਲ ਵਿੱਚ ਮੁਸ਼ਕਲ, ਗੁੰਝਲਦਾਰ ਸਥਿਤੀਆਂ ਅਤੇ ਅਸੀਂ ਇਹ ਦੇਖਣ ਲਈ ਉਹਨਾਂ ਨਾਲ ਗੱਲ ਕਰਨਾ ਜਾਰੀ ਰੱਖਾਂਗੇ ਕਿ ਉਹਨਾਂ ਲਈ ਹੋਰ ਕਈ ਰਸਤੇ ਉਪਲਬਧ ਹੋਣਗੇ। ਅਸੀਂ ਸੰਚਾਰ ਉਹਨਾਂ ਲਾਈਨਾਂ ਲਈ ਖੁੱਲ੍ਹਾ ਰੱਖਣ ਲਈ ਜਾਰੀ ਰੱਖਾਂਗੇ। ਇਸ ਹਫ਼ਤੇ ਦੇ ਸ਼ੁਰੂ ਵਿੱਚ ਜਿੱਥੇ ਦੱਸੀ ਜਾਏ ਕਿ MP scene ਕੇਸੀ ਨੇ ਪ੍ਰੋਵਿੰਸ ਨੂੰ ਅਪੀਲ ਕੀਤੀ ਕਿ ਫੈਡਰਲ ਸਰਕਾਰ ਤੱਕ ਪਹੁੰਚਣ ਲਈ ਉਹਨਾਂ ਲੋਕਾਂ ਲਈ ਵਰਕ ਪਰਮਿਟ ਵਧਾਉਣ ਬਾਰੇ ਵਿਚਾਰ ਵਟਾਂਦਰਾ ਕਰਨ ਜੋ PEI ਦੁਆਰਾ ਸਥਾਈ ਨਿਵਾਸੀ ਨਾਮਜ਼ਦਗੀ ਵਿੱਚ ਕਮੀ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋਏ ਸਨ। ਰੈਡਮੰਡ ਨੇ ਕਿਹਾ ਕਿ ਸਰਕਾਰ ਸਥਿਤੀ ਦੀ ਨਿਗਰਾਨੀ ਕਰਨਾ ਜਾਰੀ ਰੱਖੇਗੀ, ਪਰ ਆਟਵਾ ਨੂੰ ਇਹ ਬੇਨਤੀ ਕਰਨ ਲਈ ਵਚਨਬੱਧ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਥਾਈ ਨਿਵਾਸੀਆਂ ਲਈ ਬਿਨੈਕਰਨ ਦੇ ਸੱਦਿਆਂ ਲਈ ਪ੍ਰਾਂਤ ਦੀ ਦਿਲਚਸਪੀ ਅਤੇ ਪ੍ਰਗਟਾਵੇ ਵਿੱਚ 12,000 ਤੋਂ ਵੱਧ ਅਰਜ਼ੀਆਂ ਜਮ੍ਹਾਂ ਹੋਈਆਂ ਨੇ।
ਅਤੇ ਪ੍ਰੋਵਿੰਸ ਹਰ ਸਾਲ ਸਿਰਫ 1590 ਬਿਨੈਕਾਰਾਂ ਨੂੰ ਪ੍ਰੋਗਰਾਮ ਵਿੱਚ ਅੱਗੇ ਰੱਖੇਗਾ। ਇਸ ਲਈ ਇਹ ਅਸਲੀਅਤ ਹੈ ਕਿ ਜਿਸ ਤੇ ਕੰਮ ਕਰ ਰਹੇ ਹਾਂ ਅਤੇ ਸੂਬੇ ਦੇ ਰਾਜ ਦੇ ਨਾਲ ਅਸੀਂ ਸਿਹਤ ਅਤੇ ਸਿੱਖਿਆ, ਬੱਚਿਆਂ ਦੀ ਦੇਖਭਾਲ, ਨਿਰਮਾਣ ਦੇ ਆਲੇ ਦੁਆਲੇ ਦੇ ਅਸਲ ਪਾੜੇ ਵਾਲੇ ਖੇਤਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਇਹ ਮੁੜ ਫੋਕਸ ਕਰਨਾ ਪਿਆ। ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ Canadian Gabru ਦੇ ਨਾਲ।